ਇਸ ਕਰਕੇ ਇਹ ਨੋਟਾਂ ਵਾਲਿਆਂ ਦੀਆਂ ਪਾਰਟੀ ਨਾਲ ਵੋਟਾਂ ਵਾਲਿਆਂ ਦਾ ਮੁਕਾਬਲਾ ਹੋਏਗਾ। ਇਸ ਕਰਕੇ ਮੈਂ ਇਹ ਕਿਹਾ ਸੀ ਕਿ 15,000 ਲੋਕ ਇਸ ਰੈਲੀ 'ਚ ਪੈਦਲ ਆਣੇ ਚਾਹੀਦੇ, 50,000 ਲੋਕ ਸਾਈਕਲ ਤੇ ਚੱਲ ਕੇ ਆਣੇ ਚਾਹੀਦੇ ਆ। ਮਾਇਆਵਤੀ ਨੇ ਦੱਸਿਆ ਕਿ ਦੁਆਬੇ ਦਾ ਚਮਾਰ ਖੁਸ਼ਹਾਲ ਹੋਣ ਕਰਕੇ ਉਹ, ਮੈਨੂੰ ਨਹੀਂ ਲੱਗਦਾ ਕਿ 50,000 ਸਾਈਕਲ ਲੈ ਕੇ ਉਹ ਇੱਥੇ ਪਹੁੰਚਿਆ। ਨਾ 15,000 ਪੈਦਲ ਆਏ, ਨਾ 50,000 ਸਾਈਕਲ ਤੇ ਆਏ। ਇਸ ਕਰਕੇ ਦੁਆਬੇ ਦੇ ਚਮਾਰ, ਖਾਸ ਕਰ ਜਲੰਧਰ ਦੇ ਚਮਾਰ ਮੈਨੂੰ ਕਹਿੰਦੇ ਰਹੇ ਕਿ ਜੇ ਤੁਸੀਂ ਸਾਈਕਲ ਦੀ ਬਜਾਏ ਸਕੂਟਰ ਕਹੋ ਤਾਂ ਅਸੀਂ ਇੱਕ ਇੱਕ ਘਰ 'ਚ ਸਾਈਕਲ ਘੱਟ ਹੈ, ਸਕੂਟਰ ਜ਼ਿਆਦਾ ਹੈ। ਮੈਂ ਕਿਹਾ, ਮੈਨੂੰ ਪਤਾ ਹੈ ਕਿ ਸਕੂਟਰ ਵਾਲਾ ਵਿਕ ਸਕਦਾ ਹੈ। ਦੁਆਬੇ ਦਾ ਚਮਾਰ ਵਿਕਣ ਵਾਲਾ ਚਮਾਰ ਕਿਉਂ ਹੈ? ਕਿਉਂਕਿ ਉਹ ਖੁਸ਼ਹਾਲ ਹੈ। ਦੁਆਬੇ ਦਾ ਚਮਾਰ ਮਿਸਲ ਨਾਲ ਨਹੀਂ ਬੱਝਿਆ ਹੋਇਆ, ਮੂਵਮੈਂਟ ਨਾਲ ਨਹੀਂ ਬੱਝਿਆ ਹੋਇਆ, ਉਹ ਕੰਮਾਂ ਨਾਲ ਬੱਝਿਆ ਹੋਇਆ। ਦੁਆਬੇ ਦਾ ਚਮਾਰ ਉਹ ਕੰਮਾਂ ਨਾਲ ਬੱਝਿਆ ਹੋਇਆ ਹੈ। ਕੋਈ ਨੌਕਰੀ ਵਾਸਤੇ ਬੱਝਿਆ, ਕੋਈ ਟਰਾਂਸਫਰ ਵਾਸਤੇ ਬੱਝਿਆ ਹੈ, ਔਰ ਜਿਹੜੇ ਜ਼ਿਆਦਾ ਹੁਸ਼ਿਆਰ ਹੈ, ਜਿਸ ਤਰ੍ਹਾਂ ਉੱਤਰ ਪ੍ਰਦੇਸ਼ 'ਚ ਮਾਇਆਵਤੀ ਦੀ ਸਰਕਾਰ 'ਚ ਮਲਾਈ ਖਾ ਕੇ ਆਏ ਆ, ਇਸੇ ਤਰ੍ਹਾਂ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਤੇ ਜ਼ਿਆਦਾ ਹੁਸ਼ਿਆਰ ਚਮਾਰ, ਦੁਆਬੇ ਦਾ ਚਮਾਰ, ਉਹ ਜ਼ਿਆਦਾ ਵਿਕਾਊ ਮੈਨੂੰ ਨਜ਼ਰ ਆਉਂਦਾ ਹੈ। ਇਸ ਕਰਕੇ ਸਾਥੀਓ, ਵਿਕਾਊ ਮਾਲ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਤੀਜੀ ਢਿੱਲ ਉਹਨਾਂ ਨੂੰ ਦਿੱਤੀ ਕਿ ਜੇ ਤੁਸੀਂ ਸਾਈਕਲ ਤੇ ਨਹੀਂ ਆ ਸਕਦੇ, ਇਸ ਵਾਰ ਢਿੱਲ ਨਾ ਦਿਖਾਓ, ਚੁਸਤੀ ਦਿਖਾਓ। ਆਪਣਾ ਆਪਣਾ ਥੋੜਾ ਥੋੜਾ ਪੈਸਾ ਇਕੱਠਾ ਕਰਕੇ ਤੁਸੀਂ ਵਹੀਕਲ ਹਾਇਰ ਕਰਕੇ ਤੁਸੀਂ ਪਹੁੰਚ ਜਾਓ। ਪਰ ਵਹੀਕਲ ਹਾਇਰ ਕਰਨ ਵਾਲਿਆਂ ਤੇ ਮੈਨੂੰ ਅੱਜ ਵੀ ਭਰੋਸਾ ਨਹੀਂ ਆ ਕਿ ਉਹ ਨਹੀਂ ਵਿਕਣ।